ਹੌਸਲੇ ਨੇ ਬੁਲੰਦ ਹੋ ਗਏ ਨੇ ਕਿ ਚੋਰਾਂ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਸਰਕਾਰੀ ਹਸਪਤਾਲ ਨੂੰ ਵੀ ਨਹੀਂ ਬਖਸ਼ਿਆ ਗਿਆ, ਜਿੱਥੇ ਨਸ਼ਾ ਛਡਾਉਣ ਲਈ ਦਿੱਤੀਆਂ ਜਾਣ ਵਾਲੀਆਂ ਗੋਲੀਆਂ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ। ਚੋਰ ਹਸਪਤਾਲ ਦੇ ਕਮਰੇ ਦੀ ਬਾਹਰਲੀ ਸਾਈਡ ਦੀ ਖਿੜਕੀ ਤੋੜ ਕਮਰੇ ਵਿੱਚ ਪਈ ਅਲਮਾਰੀ ਦਾ ਤਾਲਾ ਤੋੜ ਕੇ ਗੋਲੀਆਂ ਚੋਰੀ ਕਰਕੇ ਫਰਾਰ ਹੋ ਗਏ। ਘਟਨਾ ਤੋਂ ਬਾਅਦ ਹਸਪਤਾਲ ਪ੍ਰਸ਼ਾਸਨ ਨੇ ਪੂਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਸਾਰੀ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਡਾਕਟਰ ਸਾਹਿਬ, ਅੱਜ ਸਿਵਲ ਹਸਪੀਟਲ ਵਿੱਚ ਕੋਈ ਚੋਰੀ ਹੋਈ ਹੈ, ਕੀ ਮਾਮਲਾ ਜੀ?
ਹਾਂਜੀ, ਅੱਜ ਸਵੇਰ ਨੌਂ ਵਜੇ ਜਦੋਂ ਸਾਡੀ ਕਾਉਂਸਲਰ ਨੇ ਕਮਰਾ ਖੋਲ੍ਹਿਆ ਦਵਾਈ ਦੇਣ ਲਈ, ਤੇ ਉਹਨੇ ਦੇਖਿਆ ਕਿ ਪਿਛਲੀ ਰੋਸ਼ਨਦਾਨ ਦੀ ਖਿੜਕੀ ਟੁੱਟੀ ਹੋਈ ਹੈ ਤੇ ਉਹਦੇ ਵਿੱਚੋਂ ਅਲਮਾਰੀ ਸਮਾਨ ਬਿਖਰਿਆ ਹੋਇਆ ਸੀ ਤੇ ਬਿਊਪਰੀਨੋਰਫਿਨ ਦੀਆਂ ਜਿਹੜੀਆਂ ਗੋਲੀਆਂ, ਉਹਦੀ ਚੋਰੀ ਹੋਈ ਹੈ।
ਇਹ ਕਿੰਨੀਆਂ ਕੁ ਗੋਲੀਆਂ ਚੋਰੀ ਹੋਈਆਂ ਜੀ?
ਉਹ ਜਦੋਂ ਅਸੀਂ ਕਾਊਂਟ ਕੀਤੀ ਤਾਂ ਤਕਰੀਬਨ ਦਸ ਹਜ਼ਾਰ ਅ, ਗੋਲੀ ਦੇ ਕਰੀਬ ਮਿਸਿੰਗ ਪਾਈ ਗਈ।
ਅੱਛਾ ਜੀ, ਅੱਗੇ ਤੁਸੀਂ ਕੀ ਕਾਰਵਾਈ ਕੀਤੀ ਹੈ ਜੀ?
ਅ, ਅਸੀਂ ਪੁਲਿਸ ਨੂੰ ਕੰਪਲੇਂਟ ਭੇਜਤੀ ਹੈ ਜੀ ਚੋਰੀ ਬਾਰੇ ਉਹਨਾਂ ਨੂੰ, ਤੇ ਪੁਲਿਸ ਆ ਕੇ ਦੇਖ ਵੀ ਗਈ ਹੈ ਮੌਕਾ ਕਿ ਚੋਰੀ ਵਾਲੀ ਸਾਈਡ ਦੇਖ ਗਈ, ਉਹਦੀ ਫੋਟੋ ਬਣ- ਖਿੱਚ ਲਈ ਹੈ ਤੇ ਅਸੀਂ ਵੀ ਉਹਨਾਂ ਨੂੰ ਕੰਪਲੇਂਟ ਆਪਣੀ ਭੇਜਤੀ ਹੈ।
ਠੀਕ ਹੈ ਜੀ, ਧੰਨਵਾਦ।
ਸਰ, ਸਿਵਲ ਹਸਪੀਟਲ ਚੋਰੀ ਦਾ ਮਾਮਲਾ ਸਾਹਮਣੇ, ਕੀ ਹੈ, ਕੀ ਪੂਰਾ ਮਾਮਲਾ ਜੀ?
ਇਹ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ, ਇਹਨਾਂ ਦੀ ਰਿਟਨ ਕੰਪਲੇਂਟ ਆਈ ਸੀ ਕਿ ਇੱਥੋਂ ਕੁਝ ਦਵਾਈਆਂ ਮਿਸਿੰਗ ਨੇ। ਉਹ ਅਸੀਂ ਚੈੱਕ ਕਰਨ ਆਏ ਸੀ ਤੇ ਸਾਨੂੰ ਅਜੇ ਉਹ ਕੰਪਿਊਟਰ ਆਪਰੇਟਰ ਨੇ ਮੁੰਡਾ ਮਿਲਿਆ ਜਿਹਦੇ 'ਚ ਐਕਚੁਅਲ ਸਟਾਕ ਹੈਗਾ। ਉਹ ਸਟਾਕ ਅਸੀਂ ਥੋੜਾ ਮੈਚ ਕਰ ਰਹੇ ਹਾਂ, ਪਤਾ ਲੱਗੇ ਕਿ ਹਾਂ, ਇਹਨਾਂ ਨੇ ਜਿਹੜੀ ਕੈਲਕੂਲੇਸ਼ਨ ਕੀਤੀ ਉਹ ਕਿਵੇਂ ਕੀਤੀ ਹੈ।
ਮੁੱਢਲੀ ਜਾਂਚ ਤੋਂ ਕੀ ਲੱਗ ਰਿਹਾ ਸਰ, ਜਿਸ ਤਰ੍ਹਾਂ ਬਾਰੀ ਵਗੈਰਾ ਟੁੱਟੀ ਪਈ ਹੈ, ਕਿੰਨੀਆਂ ਕੁ ਗੋਲੀਆਂ ਦੱਸੀਆਂ ਜਾ ਰਹੀਆਂ, ਕੁਛ ਦੱਸ?
ਨਹੀਂ, ਹੈ ਤਾਂ ਮਤਲਬ ਪੋਸਿਬਿਲਿਟੀ ਇਸ ਗੱਲ ਦੀ ਰੂਲ ਨਹੀਂ ਕੀਤੀ ਜਾ ਸਕਦੀ ਪਰ ਅਸੀਂ ਐਗਜ਼ੈਕਟ ਫਿਗਰ ਦੇਖਣਾ ਚਾਹੁੰਦੇ ਹਾਂ ਕਿ ਚੋਰੀ ਹੋਈ ਕਿ ਹੈ ਵੀ ਕਿ ਕਿੰਨੀ ਹੈ।
ਜੀ। ਓਕੇ, ਇਹਨਾਂ ਨੇ ਸ਼ੁਰੂ ਚ ਤੁਹਾਨੂੰ ਦੱਸਿਆ ਕਿ ਨਹੀਂ, ਜੇ ਦੱਸ ਰਹੇ ਹੋ ਉਹ ਚ ਕੀ ਹੈ, ਤੁਸੀਂ ਜਾਂਚ ਕਰੋ, ਚਲੋ ਠੀਕ ਹੈ।
ਨਹੀਂ, ਉਹ ਜਿਹੜਾ ਅਸੀਂ ਡਾਟਾ ਹੈਗਾ, ਡਾਟਾ ਕੰਪਿਊਟਰ ਦੇ ਵਿੱਚ ਹੈ, ਉਹ ਆਪਰੇਟਰ ਇਸ ਟਾਈਮ ਨਹੀਂ ਹੈਗਾ, ਆਪਰੇਟ ਨਹੀਂ ਕਰ ਪਾਏ।
ਕੋਈ
ਉਹ ਮੈਨੂਅਲ ਤੇ ਅਸੀਂ ਬੜਾ ਕੋਈ ਰਿਲਾਈ ਨਹੀਂ ਕਰਦੇ।
ਕੋਈ ਸੀਸੀਟੀਵੀ ਵੀ ਦੇਖੀ ਜਾ ਰਹੀ?
ਸੀਸੀਟੀਵੀ ਦੇ ਤਾਂ ਸਾਰੇ ਖਰਾਬ ਪਏ ਨੇ ਇਹਨਾਂ ਦੇ ਦੱਸਣ ਮੁਤਾਬਕ।